ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਅੱਜ ਅਸੀਂ ਬਣਾਵਾਂਗੇ ਜੀ ਹੇਅਰ ਲਈ ਆਇਲ। ਆਇਲ ਬਣਾਵਾਂਗੇ। ਜਿਨ੍ਹਾਂ ਮੇਰੀਆਂ ਭੈਣਾਂ ਦੇ ਵਾਲ ਬਹੁਤ ਹੀ ਸਫੇਦ ਹੋ ਗਏ ਨੇ ਜਾਂ ਬੱਚਿਆਂ ਦੇ ਵਾਲ ਉਮਰ ਤੋਂ ਪਹਿਲਾਂ ਜਿਨ੍ਹਾਂ ਦੇ, ਜਿਵੇਂ ਕਈ ਅੱਜ ਕੱਲ੍ਹ ਤਾਂ 13-14 ਸਾਲ ਦੀ ਉਮਰ ਦੇ ਬੱਚਿਆਂ ਦੇ ਵਾਲ ਬਹੁਤ ਹੀ ਸਫੇਦ ਹੋ ਰਹੇ ਨੇ, ਜਿਨ੍ਹਾਂ ਦੇ ਉਮਰ ਤੋਂ ਪਹਿਲਾਂ ਵਾਲ ਸਫੇਦ ਹੋ ਰਹੇ ਨੇ ਜਾਂ ਜਿਨ੍ਹਾਂ ਦੇ ਹੋ ਚੁੱਕੇ ਨੇ, ਉਹ ਸਾਰੇ ਜਾਣੇ ਜੋ ਮੈਂ ਅੱਜ ਆਇਲ ਬਣਾ ਰਹੀ ਹਾਂ, ਇਹ ਤੁਸੀਂ ਵੀਕ ਦੇ ਵਿੱਚ 3 ਵਾਰ ਲਗਾਉਣਾ, ਜੇ ਨਹੀਂ ਟਾਈਮ ਤਾਂ 2 ਵਾਰ ਤਾਂ ਲਗਾਉਣਾ ਹੀ ਹੈ। ਇਹਦੇ ਨਾਲ ਜਿਹੜੇ ਬੱਚਿਆਂ ਦੇ ਵਾਲ ਸਫੇਦ ਹੋ ਗਏ ਨੇ ਉਹ ਵੀ ਕਾਲੇ ਹੋ ਜਾਣਗੇ, ਅੱਗੇ ਤੋਂ ਵਾਲ ਸਫੇਦ ਨਹੀਂ ਆਉਣਗੇ। ਹਾਂਜੀ, ਆਓ ਤੁਹਾਨੂੰ ਮੈਂ ਦੱਸਾਂ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ ਸਾਨੂੰ। ਇੱਕ ਸਾਨੂੰ ਆਂਵਲਾ ਪਾਊਡਰ ਚਾਹੀਦਾ ਆ। ਆਹ ਦੇਖ ਲਓ ਜੀ, ਆਂਵਲਾ ਪਾਊਡਰ ਤੁਸੀਂ ਲਿਆ ਕੇ ਆਉਣਾ, ਤੁਸੀਂ ਘਰ ਵਿੱਚ ਨਹੀਂ ਬਣਾਉਣਾ, ਫਾਈਨ ਪਾਊਡਰ ਚਾਹੀਦਾ ਹੈ ਸਾਨੂੰ। ਆਹ ਸਿੱਕਾਕਾਈ ਹੈ, ਆਂਵਲਾ, ਸਿੱਕਾਕਾਈ, ਇਹ ਹਰੀ ਮਹਿੰਦੀ। ਮਹਿੰਦੀ ਜੋ ਤੁਸੀਂ ਕੋਈ ਕੈਮੀਕਲ ਵਾਲੀ ਨਹੀਂ ਲੈਣੀ, ਹਰਬਲ ਮਹਿੰਦੀ ਹੈ ਇਹ, ਹਰਬਲ ਮਹਿੰਦੀ ਲੈਣੀ ਹੈ ਤੁਸੀਂ ਹਰੀ ਵਾਲੀ, ਜੋ ਆਪਣੇ ਵਾਲਾਂ ਦੇ ਉੱਪਰ ਅਪਲਾਈ ਕਰਦੇ ਜੇ ਤੁਸੀਂ। ਇਹ ਤਿੰਨੋਂ ਚੀਜ਼ਾਂ ਨੂੰ ਮਿਲਾ ਕੇ ਅੱਜ ਅਸੀਂ ਆਇਲ ਤਿਆਰ ਕਰਾਂਗੇ। ਇਹ ਆਇਲ ਤੁਹਾਨੂੰ ਮੈਂ ਦੱਸਾਂਗੀ ਕਿਵੇਂ ਅਸੀਂ ਬਣਾਉਣਾ ਤੇ ਕਿੰਨਾ ਚਿਰ ਵਿੱਚ ਰੱਖਣਾ ਹੈ, ਆਪਾਂ ਬਣਾ ਕੇ ਰੱਖਣਾ, ਫਿਰ ਅਸੀਂ ਕਿਵੇਂ ਇਹਨੂੰ ਸਟੋਰ ਕਰਨਾ ਆ ਤੇ ਕਿਵੇਂ ਅਪਲਾਈ ਕਰਨਾ ਆਪਣੇ ਵਾਲਾਂ ਦੇ ਉੱਪਰ। ਇਹ ਸਾਰਾ ਕੁਝ ਮੈਂ ਤੁਹਾਨੂੰ ਦੱਸਾਂਗੀ, ਤੁਸੀਂ ਐਂਡ ਤੱਕ ਵੀਡੀਓ ਦੇਖਿਆ ਕਰੋ ਜੀ, ਸਕਿਪ ਮਤ ਕਰਿਆ ਕਰੋ ਵੀਡੀਓ ਨੂੰ। ਤੇ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਆਜੋ ਹੁਣ ਅਸੀਂ ਆਇਲ ਬਣਾਉਂਦੇ ਹਾਂ, ਆਜੋ ਮੇਰੇ ਨਾਲ ਤੁਸੀਂ ਵੀ। ਹਾਂਜੀ, ਤੁਸੀਂ ਐਵੇਂ ਦੀ ਕੜਾਹੀ ਲੈ ਲੈਣੀ, ਮੈਂ ਛੋਟੀ ਲਈ ਹੋਈ ਆ ਕਿਉਂਕਿ ਮੈਂ ਥੋੜ੍ਹਾ ਆਇਲ ਬਣਾ ਰਹੀ ਆ। ਤੁਸੀਂ ਵੱਡੀ ਵੀ ਕੜਾਹੀ ਲੈ ਸਕਦੇ ਜੇ। ਇਹਦੇ ਵਿੱਚ ਮੈਂ ਮਹਿੰਦੀ ਵਗੈਰਾ ਭਿਉਂਦੀ ਆ ਨਾ, ਲੋਹੇ ਦੀ ਕੜਾਹੀ ਲੈਣੀ ਆ ਤੁਸੀਂ, ਉਹਦੇ ਵਿੱਚ ਹੀ ਬੈਸਟ ਤੇ ਤੇਲ ਜੋ ਬਣਾਉਂਗੇ ਬਹੁਤ ਵਧੀਆ ਬਣੇਗਾ। ਲੋਹੇ ਦੇ ਬਰਤਨ ਵਿੱਚ ਜਦੋਂ ਵੀ ਅਸੀਂ ਕੋਈ ਵੀ ਚੀਜ਼ ਬਣਾਉਂਦੇ ਹਾਂ, ਮਹਿੰਦੀ ਵਗੈਰਾ ਵੀ ਲਗਾਉਂਦੇ ਹਾਂ, ਲੋਹੇ ਦੇ ਬਰਤਨ ਵਿੱਚ ਹੀ ਲਗਾਇਆ ਕਰੋ। ਹੁਣ ਅਸੀਂ ਇਹਦੇ ਵਿੱਚ ਉਹ ਦੇਖੋ, ਮੈਂ ਦਿਖਾਉਂਦੀ ਹਾਂ ਤੁਹਾਨੂੰ, ਦੋ ਦੋ ਚਮਚੇ ਮੈਂ ਪਾਣੇ ਹੈ ਉਹਨਾਂ ਤਿੰਨਾਂ ਚੀਜ਼ਾਂ ਦੇ, 6 ਚਮਚੇ ਬਣ ਜਾਣੇ। ਆਇਲ ਦੇ ਸਾਡੇ ਕੋਲ 12 ਚਮਚੇ ਨੇ। 12 ਚਮਚੇ ਮੈਂ ਇਹਦੇ ਆਇਲ ਦੇ ਪਾਏ ਹੋਏ ਨੇ, ਤੁਸੀਂ ਨੋਟ ਕਰ ਲੈਣਾ। ਇਹਨੂੰ ਅਸੀਂ ਚਲਾਵਾਂਗੇ ਜੀ ਹੁਣ, ਘੱਟ ਤੇ ਰੱਖਣਾ ਆ, ਮੀਡੀਅਮ ਤੇ, ਹਾਈ ਫਲੇਮ ਤੇ ਨਹੀਂ ਬਣਾਉਣਾ ਹੈਗਾ ਇਸ ਨੂੰ, ਅਸੀਂ ਬਣਾਉਣਾ ਨਹੀਂ, ਵੈਸੇ ਪਕਾਉਣਾ ਹੈ ਥੋੜ੍ਹਾ ਇਸ ਨੂੰ। ਥੋੜ੍ਹਾ ਆਇਲ ਗਰਮ ਹੋ ਜਾਏ, ਜ਼ਿਆਦਾ ਗਰਮ ਨਹੀਂ ਕਿ ਸਾੜਨਾ ਨਹੀਂ ਹੈਗਾ ਆਇਲ ਨੂੰ, ਥੋੜ੍ਹਾ ਗਰਮ ਹੁੰਦਾ ਫਿਰ ਤੁਸੀਂ ਪਾਉਣੀਆਂ ਸਾਰੀਆਂ ਚੀਜ਼ਾਂ ਇਹਦੇ ਵਿੱਚ, ਤੇ ਰਿਜ਼ਲਟ ਬਹੁਤ ਹੀ ਵਧੀਆ ਆਏਗਾ ਜੀ। ਤੁਸੀਂ ਬਣਾ ਕੇ ਆਪਣੇ ਘਰ ਵਿੱਚ ਕਿਸੇ ਕੱਚ ਦੀ ਡਿੱਬੀ ਵਿੱਚ ਸਟੋਰ ਕਰਕੇ ਰੱਖ ਲਓ ਤੁਸੀਂ, ਤਾਂ ਤੁਸੀਂ ਵੀਕ ਦੇ ਵਿੱਚ 2 ਵਾਰ ਲਗਾਉਣਾ ਆਪਣੇ ਵਾਲਾਂ ਦੇ ਉੱਪਰ, ਚੰਗੀ ਤਰ੍ਹਾਂ ਮਸਾਜ ਕਰਨੀ ਹੈਗੀ। ਆਹ ਦੇਖੋ, ਥੋੜ੍ਹਾ ਗਰਮ ਹੋ ਗਿਆ। ਹੁਣ ਮੈਂ ਇਹਦੇ ਵਿੱਚ 2 ਚਮਚੇ ਸਿੱਕਾਕਾਈ ਦੇ ਪਾਤੇ। ਸਿੱਕਾਕਾਈ ਵੀ ਬਹੁਤ ਹੀ ਵਧੀਆ ਹੈ ਜੀ। 2 ਚਮਚੇ ਮੈਂ ਪਾ ਦਿੱਤੇ ਆਂਵਲੇ ਦੇ।
ਮੈਂ ਬਿਲਕੁਲ ਘੱਟ ਤੇ ਰੱਖਿਆ ਹੈ, ਤੁਸੀਂ ਵੀ ਘੱਟ ਤੇ ਹੀ ਕਰਨਾ ਇਹਨੂੰ। 2 ਚਮਚੇ ਮੈਂ ਮਹਿੰਦੀ ਦੇ ਪਾਤੇ ਆ। ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਤੁਸੀਂ ਨਾ, ਕਿੰਨਾ ਵਧੀਆ ਤੇਲ ਬਣ ਕੇ ਤਿਆਰ ਹੋ ਜਾਣਾ ਸਾਡਾ। ਤੁਸੀਂ ਬੱਚਿਆਂ ਦੇ ਵਾਲਾਂ ਦੇ ਉੱਪਰ ਅਪਲਾਈ ਕਰਨਾ ਹੈ ਜੀ, ਜਿਨ੍ਹਾਂ ਦੇ ਵਾਲ ਪਹਿਲਾਂ ਉਮਰ ਤੋਂ ਪਹਿਲਾਂ ਹੋ ਗਏ ਨੇ ਸਫੇਦ, ਅੱਗੇ ਤੋਂ ਰੁਕ ਜਾਣਗੇ, ਵਾਲ ਝੜਨਗੇ ਵੀ ਨਹੀਂ ਇਹਦੇ ਨਾਲ ਤੁਹਾਡੇ। ਬਹੁਤ ਵਧੀਆ ਆਇਲ ਬਣ ਕੇ ਤਿਆਰ ਹੋ ਜਾਂਦਾ ਏ। ਮੈਂ ਇੱਕ ਆਇਲ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਜੀ, ਉਹਦੇ ਨਾਲ ਹੇਅਰ ਫਾਲ ਬਹੁਤ ਹੀ ਰੁਕਦਾ ਹੈ ਜੀ। ਉਸ ਨੂੰ ਵੀ ਬਣਾ ਕੇ ਤੁਸੀਂ ਰੱਖੋ ਘਰ ਵਿੱਚ, ਉਹਦੇ ਨਾਲ ਬਹੁਤ ਹੀ ਹੇਅਰ ਫਾਲ ਰੁਕਦਾ ਆ। ਮੈਂ ਤੁਹਾਨੂੰ ਦੱਸਿਆ ਮੇਰੇ ਵਾਲ ਬਹੁਤ ਝੜਦੇ ਸਨ, ਪਰ ਮੈਂ ਆਇਲ ਦੀ ਬਹੁਤ ਵਰਤੋਂ ਕਰ ਰਹੀ, ਜੋ ਮੈਂ ਪਹਿਲਾਂ ਬਣਾ ਕੇ ਤੁਹਾਨੂੰ ਦਿਖਾਇਆ ਨਾ ਵੀਡੀਓ ਦੇ ਵਿੱਚ, ਬਹੁਤ ਵਧੀਆ ਆਇਲ ਹੈ ਜੀ। ਉਸ ਨੂੰ ਤੁਸੀਂ ਵੀਕ ਦੇ ਵਿੱਚ 2 ਵਾਰ ਉਸ ਨੂੰ ਵੀ ਲਗਾਉਣਾ ਤੇ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਜੀ। ਉਹਨਾਂ ਕੋਈ ਹੇਅਰ ਫਾਲ ਨਹੀਂ ਹੁੰਦਾ, ਬਿਲਕੁਲ ਕੰਟਰੋਲ ਹੋ ਜਾਂਦਾ ਤੁਹਾਡਾ ਹੇਅਰ ਫਾਲ। ਆ ਦੇਖੋ, ਅਸੀਂ ਰਿੰਨਣ ਨਹੀਂ ਡਏ ਹੈਗੇ ਵੀ ਇਹਨੂੰ ਜ਼ਿਆਦਾ ਨਹੀਂ ਉਬਾਲੇ ਦਵਾਉਣੇ, ਤੁਸੀਂ ਘੱਟ ਮੀਡੀਅਮ ਸੇਕ ਤੇ ਹੀ ਤੁਸੀਂ ਇਹਨੂੰ ਰੱਖਣਾ ਆ। ਸਿਰਫ 4-5 ਮਿੰਟ ਹੀ ਇਹਨੂੰ ਗਰਮ ਕਰਨਾ ਆ। 6 ਚਮਚੇ ਮੈਂ ਪਾਏ ਤਿੰਨਾਂ ਚੀਜ਼ਾਂ ਦੇ ਜੀ, 2-2 ਚਮਚੇ ਉਹਨਾਂ ਦੇ ਤੇ 12 ਚਮਚੇ ਮੈਂ ਡਬਲ ਪਾਇਆ ਤੇਲ। ਤੁਸੀਂ ਇਹ ਨੋਟ ਕਰਨਾ, ਡਬਲ ਅਸੀਂ ਤੇਲ ਪਾਣਾ ਆ। 2-2 ਚਮਚੇ ਉਹਨਾਂ ਦੇ 6 ਤੇ ਡਬਲ ਅਸੀਂ ਤੇਲ, 12 ਚਮਚੇ ਮੈਂ ਤੇਲ ਦੇ ਪਾਏ ਹੋਏ ਆ। ਤੇ ਤੁਸੀਂ ਲਗਾਓਗੇ ਤੇ ਰਿਜ਼ਲਟ ਤੁਹਾਨੂੰ ਮਹਿੰਦੀ ਲਗਾਉਣ ਦੀ ਲੋੜ ਨਹੀਂ ਪੈਣੀ। ਜਿਨ੍ਹਾਂ ਦੇ ਘੱਟ ਵਾਲ ਸਫੇਦ ਆ ਨਾ, ਉਹ ਲਗਾਉਣਾ ਸਟਾਰਟ ਕਰ ਦੇਣ, ਵਾਲ ਨਹੀਂ ਸਫੇਦ ਹੋਣਗੇ ਉਹਨਾਂ ਦੇ, ਕਿਉਂਕਿ ਮਹਿੰਦੀ ਵੀ ਅਸੀਂ ਇਹਦੇ ਵਿੱਚ ਪਾਈ ਹੋਈ ਆ। ਹਰਬਲ ਮਹਿੰਦੀ ਲੈਣੀ ਹੈ ਤੁਸੀਂ, ਕੋਈ ਕੈਮੀਕਲ ਵਾਲੀ ਨਹੀਂ ਕਿ ਜੋ ਤੁਸੀਂ ਡਾਈ ਵਗੈਰਾ ਲਗਾ ਰਹੇ ਉਹੀ ਇਹਦੇ ਵਿੱਚ ਪਾ ਦਿਓ, ਉਹ ਨਹੀਂ ਅਸੀਂ ਪਾਣੀ ਹੈਗੀ। ਹਰੀ ਮਹਿੰਦੀ ਪਾਣੀ ਹੈ, ਜਿਵੇਂ ਹਰੀ ਮਹਿੰਦੀ ਹੁੰਦੀ ਨਾ, ਉਹਨੂੰ ਪਾਣਾ ਹੈਗਾ ਆਪਾਂ। ਚੰਗੀ ਤਰ੍ਹਾਂ ਅਸੀਂ ਇਹਨੂੰ ਬਣਾਵਾਂਗੇ। ਹਾਂਜੀ, ਹੁਣ ਅਸੀਂ ਬੰਦ ਕਰ ਦਿੰਦੇ ਹਾਂ ਜੀ। ਆ ਦੇਖੋ ਬਣ ਗਿਆ ਏ। ਇਹਨੂੰ ਘੱਟ ਫਲੇਮ ਤੇ ਅਸੀਂ ਗਰਮ ਹੀ ਕਰਨਾ ਹੈ, ਜ਼ਿਆਦਾ ਪਕਾਉਣਾ ਨਹੀਂ ਆਪਾਂ ਕਿ ਇਹਨੂੰ ਸਾੜਨਾ ਨਹੀਂ ਹੈਗਾ। ਤੇਲ ਵੀ ਪਹਿਲਾਂ ਗਰਮ ਨਹੀਂ ਹੋਣਾ ਚਾਹੀਦਾ ਜ਼ਿਆਦਾ, ਥੋੜ੍ਹਾ ਮੀਡੀਅਮ ਜਿਹਾ ਤੇਲ ਗਰਮ ਹੈ, ਉਹਦੇ ਵਿੱਚ ਤੁਸੀਂ ਤਿੰਨੇ ਚੀਜ਼ਾਂ ਪਾ ਦਿਓ ਜਿੰਨੀ ਵੀ ਪਾਣੀ ਹੈ। ਮੈਂ 2-2 ਚਮਚੇ ਪਾਏ ਨੇ, ਤੁਸੀਂ ਜ਼ਿਆਦਾ ਬਣਾਉਣਾ ਜ਼ਿਆਦਾ ਵੀ ਪਾ ਸਕਦੇ ਜੇ। ਤੇਲ ਦੀ ਫਿਰ ਜ਼ਿਆਦਾ ਰੱਖਣਾ ਪੈਣਾ। ਜਿਵੇਂ ਅਸੀਂ 6 ਚਮਚੇ ਇਹਨਾਂ ਦੇ ਪਾਏ ਪਾਊਡਰ ਦੇ, 2-2 6 ਹੋ ਗਏ, ਤਾਂ 12 ਚਮਚੇ ਫਿਰ ਮੈਂ ਆਇਲ ਦੇ ਪਾਏ ਆ। ਤੁਸੀਂ ਆਪਣੇ ਹਿਸਾਬ ਨਾਲ ਇਹਦੇ ਨਾਲ ਤੁਸੀਂ ਪਾ ਲੈਣਾ। ਫਿਰ ਮੈਂ ਤਾਂ ਥੋੜ੍ਹਾ ਬਣਾ ਰਹੀ ਹਾਂ, ਘੱਟ ਬਣਾਇਆ ਕਿਉਂਕਿ ਮੇਰੇ ਕੋਲ ਪਹਿਲਾਂ ਵੀ ਬਣਿਆ ਹੋਇਆ, ਪਹਿਲਾਂ ਵੀ ਤੇਲ ਦੀ ਵੀਡੀਓ ਪਾਈ ਹੋਈ ਨਾ, ਮੈਂ ਉਹ ਵੀ ਬਣਾ ਕੇ ਰੱਖਿਆ ਹੋਇਆ। ਹੁਣ ਇਹ ਬਣ ਗਿਆ ਜੀ, ਅਸੀਂ ਇਹਨੂੰ ਬੰਦ ਕਰ ਦਿੰਨੇ ਹਾਂ।
ਹਾਂਜੀ, ਆ ਦੇਖੋ ਜੀ, ਬਣ ਗਿਆ ਹੈ। ਹੁਣ ਇਹਨੂੰ ਤੁਸੀਂ ਕੀ ਕਰਨਾ, ਇਹਨੂੰ ਤੁਸੀਂ ਅਜੇ ਨਹੀਂ ਪਾ ਕੇ ਰੱਖਣਾ, ਇਹਨੂੰ ਤੁਸੀਂ 2 ਦਿਨ ਵਾਸਤੇ ਐਵੇਂ ਹੀ ਢੱਕ ਕੇ ਤੇ ਰੱਖ ਦੇਣਾ ਹੈ। 2 ਦਿਨ ਵਾਸਤੇ ਇਸ ਨੂੰ ਤੁਸੀਂ ਢੱਕ ਕੇ ਰੱਖਣਾ, ਇਹ ਨਹੀਂ ਕਿ ਤੁਸੀਂ ਧੁੱਪ ਵਿੱਚ ਰੱਖਣਾ ਹੈ। ਇਹਨੂੰ ਇੱਦਾਂ ਕਿਚਨ ਵਿੱਚ ਜਾਂ ਕਿਤੇ ਵੀ ਤੁਸੀਂ ਰੱਖ ਦਿਓ ਇੱਕ ਸਾਈਡ ਤੇ, ਬੱਚੇ ਦਾ ਹੱਥ ਵਗੈਰਾ ਨਾ ਲੱਗੇ ਫਿਰ, ਹੈ ਨਾ। ਕਈ ਵਾਰੀ ਬੱਚੇ, ਛੋਟੇ ਬੱਚੇ ਹੁੰਦੇ ਤਾਂ ਕੋਈ ਨਾ ਕੋਈ ਚੀਜ਼ ਦਾ ਹੱਥ ਮਾਰਦੇ, ਡੋਲ੍ਹ ਦੇਣਗੇ। ਤੁਸੀਂ ਇੱਕ ਸਾਈਡ ਤੇ ਇਹਨੂੰ 2 ਦਿਨ ਵਾਸਤੇ ਢੱਕ ਕੇ ਬਸ ਰੱਖ ਦੇਣਾ। 2 ਦਿਨ ਬਾਅਦ ਤੁਸੀਂ ਕੋਈ ਵੀ ਕੱਚ ਦੀ ਲੈ ਲਓ ਤੁਸੀਂ ਬੋਟਲ, ਜਿਵੇਂ ਮੈਂ ਦੇਖੋ, ਮੈਂ ਜੈਮ ਵਾਲੀਆਂ ਐਵੇਂ ਦੀਆਂ ਤਿਆਰ ਕਰਕੇ ਰੱਖੀਆਂ। ਆਪ ਦੇਖੋ, ਆਇਲ ਪਿਆ ਹੋਇਆ ਇਹਦੇ ਵਿੱਚ ਮੇਰਾ, ਜੋ ਮੈਂ ਪਹਿਲੇ ਬਣਾਇਆ ਸੀ। ਮੈਂ ਇਹਨੂੰ ਹੁਣ ਕੱਢ ਕੇ ਇਹਨੂੰ ਇਹਦੇ ਵਿੱਚ ਐਡ ਕਰ ਦੇਣਾ ਸਾਫ਼ ਕਰਕੇ, ਚੰਗੀ ਤਰ੍ਹਾਂ ਸਾਫ਼ ਕਰਕੇ। ਪਾਣੀ ਨਹੀਂ ਹੋਣਾ ਚਾਹੀਦਾ ਜੀ ਵਿੱਚ, ਪਾਣੀ ਦੀ ਮਾਤਰਾ, ਨਮੀ ਦੀ ਬਿਲਕੁਲ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਆਇਲ ਸੇਵ ਕਰਕੇ ਰੱਖਣਾ ਨਾ, ਸਟੋਰ ਕਰਕੇ ਰੱਖਣਾ, ਕੱਚ ਦੀ ਸ਼ੀਸ਼ੀ ਵਿੱਚ ਬਿਲਕੁਲ ਕਲੀਨ ਕਰਕੇ ਉਹਨੂੰ ਧੁੱਪ ਲਗਾ ਕੇ ਫਿਰ ਹੀ ਉਹਦੇ ਵਿੱਚ ਤੁਸੀਂ ਪਾਉਣਾ ਵਾ। 2 ਦਿਨ ਪਹਿਲਾਂ ਇਹਨੂੰ ਰੱਖ ਲਓ, ਫਿਰ ਤੁਸੀਂ ਕੱਚ ਦੀ ਕਿਸੇ ਵੀ ਬੋਟਲ ਵਿੱਚ ਸਟੋਰ ਕਰਕੇ ਰੱਖ ਲਓ। ਤੇ ਤੁਸੀਂ ਵੀਕ ਵਿੱਚ ਦੋ ਵਾਰ ਲਗਾਉਣਾ ਬੱਚਿਆਂ ਦੇ। ਜੇ ਤੁਸੀਂ ਸਮਝ ਲਓ ਵੀ ਸੰਡੇ ਨੂੰ ਛੁੱਟੀ ਆ ਤੇ ਸੰਡੇ ਨੂੰ ਫਿਰ ਹੀ ਲਗਾ ਦੇਣਾ। ਸੰਡੇ ਨੂੰ ਸ਼ਾਮ ਨੂੰ ਲਗਾ ਦਿਆ ਕਰੋ, ਪੂਰੀ ਰਾਤ ਲੱਗਾ ਰਹਿਣ ਦਿਓ। ਸਵੇਰੇ ਆਪਣੇ ਤੁਸੀਂ ਵਾਲਾਂ ਨੂੰ ਵਾਸ਼ ਕਰ ਦਿਓ ਬੱਚਿਆਂ ਦੇ ਨੂੰ, ਆਪਣੇ ਲਗਾਇਆ ਆਪਣੇ ਵਾਲ ਵਾਸ਼ ਕਰ ਲਓ। ਜਦੋਂ ਤੁਸੀਂ ਸੌਣਾ ਆ, ਤੁਸੀਂ ਪਿੱਲੋ ਦੇ ਉੱਪਰ ਕੋਈ ਵੇਸਟ ਕੱਪੜਾ, ਜਿਵੇਂ ਦੁਪੱਟਾ ਵਗੈਰਾ ਹੈ ਨਾ, ਉਹ ਰੱਖ ਲਿਓ, ਕਿਉਂਕਿ ਪਿੱਲੋ ਨੂੰ ਆਇਲ ਵਗੈਰਾ ਨਾ ਲੱਗ ਜਾਵੇ। ਤੇ ਜੇ ਤੁਸੀਂ ਦਿਨੇ ਲਗਾਉਣਾ ਤੇ ਤੁਸੀਂ ਮਾਰਨਿੰਗ ਲਗਾ ਲਓ ਤੇ ਸ਼ਾਮ ਨੂੰ ਸਿਰ ਨੂੰ ਆਪਣੇ ਨੂੰ ਧੋ ਲੈਣਾ। ਸਾਰਾ ਦਿਨ ਰੱਖੋ ਫਿਰ, ਕਿਉਂਕਿ ਇਹਦਾ ਰਿਜ਼ਲਟ ਬਹੁਤ ਵਧੀਆ ਆਉਣਾ। ਇਹਨੂੰ ਇਹ ਨਹੀਂ ਕਿ ਤੁਸੀਂ 4-5 ਮਤਲਬ ਮਿੰਟ ਲਾਣਾ ਜਾਂ ਤੁਸੀਂ 1 ਘੰਟਾ, ਨਾ, ਇਹਨੂੰ ਤੁਸੀਂ ਘੱਟੋ ਘੱਟ ਵੀ 5-6 ਘੰਟੇ ਲਗਾ ਕੇ ਆਪਣੇ ਸਿਰ ਦੇ ਵਿੱਚ ਰੱਖੋ। ਮਾਰਨਿੰਗ ਲਗਾਉਣਾ ਤੁਸੀਂ ਮਾਰਨਿੰਗ ਉੱਠਦਿਆਂ ਹੀ ਲਗਾ ਲਓ ਤੇ ਰਾਤ ਨੂੰ ਤੁਸੀਂ ਆਪਣੇ ਵਾਲਾਂ ਨੂੰ ਸ਼ਾਮ ਨੂੰ ਧੋ ਲਓ ਚੰਗੀ ਤਰ੍ਹਾਂ, ਹਰਬਲ ਸ਼ੈਂਪੂ ਦੇ ਨਾਲ ਧੋ ਲਓ। ਹੋਰ ਕੋਈ ਵੀ ਸਟਰੋਂਗ ਸ਼ੈਂਪੂ ਜਾਂ ਕੋਈ ਵੀ ਕੰਡੀਸ਼ਨਰ ਲਗਾਉਣ ਦੀ ਕੋਈ ਵੀ ਲੋੜ ਨਹੀਂ। ਇਹਨੇ ਵਾਲਾਂ ਨੂੰ ਬਹੁਤ ਹੀ ਵਧੀਆ ਕਰ ਦੇਣਾ ਤੇ ਹੇਅਰ ਫੋਲ ਵੀ ਤੁਹਾਡਾ ਬਹੁਤ ਹੀ ਜ਼ਿਆਦਾ ਰੁਕ ਜਾਣਾ, ਤੁਸੀਂ ਦੇਖ ਰਹੇ ਹੋ। ਤੇ ਵਾਲ ਜੋ ਸਫੇਦ ਹੋ ਰਹੇ ਨੇ, ਉਹ ਵੀ ਕਾਲੇ ਹੋ ਜਾਣਗੇ, ਜੋ ਬੱਚਿਆਂ ਦੇ ਹੋ ਰਹੇ ਨੇ। ਜਿਨ੍ਹਾਂ ਦੀ ਉਮਰ ਹੈਗੀ ਆ, ਹੋ ਗਈ, ਜਿਨ੍ਹਾਂ ਦੇ ਵਾਲ ਤਾਂ ਸਫੇਦ ਹੋਣੇ ਆ, ਉਹ ਵੀ ਲਗਾ ਸਕਦੇ ਆ ਜੀ, ਅੱਗੇ ਤੋਂ ਰੁਕ ਜਾਣਗੇ ਇਹ ਵਾਲ ਤੁਹਾਡੇ ਸਫੇਦ ਹੋਣੋਂ। ਤੇ ਬੱਚਿਆਂ ਦੇ ਆਪਣੇ ਵਾਲਾਂ ਦੇ ਸਿਰ ਤੇ ਜ਼ਰੂਰ ਲਗਾਉਣਾ ਹੈ ਜੀ ਤੁਸੀਂ ਇਸ ਨੂੰ, ਆਇਲ ਨੂੰ, ਵੀਕ ਦੇ ਵਿੱਚ 2 ਦਿਨ। ਜੇ ਨਹੀਂ ਟਾਈਮ ਤਾਂ ਇੱਕ ਦਿਨ ਤੇ ਪੱਕਾ ਹੀ ਲਗਾਓ ਤੁਸੀਂ। 2 ਦਿਨ ਤਾਂ ਵੈਸੇ ਜ਼ਰੂਰੀ ਹੈ ਤੁਸੀਂ ਲਗਾਓ, ਪਰ ਜੇ ਨਹੀਂ ਉਹਨਾਂ ਕੋਲ ਟਾਈਮ ਤਾਂ ਇੱਕ ਦਿਨ ਤੇ ਸਾਰਾ ਦਿਨ ਵਾਸਤੇ ਰੱਖੋ। ਫਿਰ ਤੁਸੀਂ ਜੇ ਰਾਤ ਨੂੰ ਲਗਾਉਣਾ, ਫਿਰ ਸ਼ਾਮ ਨੂੰ ਲਗਾ ਦਿਓ ਤੇ ਸਵੇਰੇ ਵਾਲ ਧੋ ਲਓ। ਜੇ ਤੁਸੀਂ ਸਵੇਰੇ ਲਗਾਇਆ ਤਾਂ ਸ਼ਾਮ ਨੂੰ ਫਿਰ ਧੋ ਲਓ ਹਰਬਲ ਸ਼ੈਂਪੂ ਦੇ ਨਾਲ, ਤੇ ਰਿਜ਼ਲਟ ਬਹੁਤ ਵਧੀਆ ਆਵੇਗਾ। ਸਫੇਦ ਵਾਲ ਵੀ ਰੁਕਣਗੇ, ਹੇਅਰ ਫੋਲ ਨਹੀਂ ਹੋਵੇਗਾ। ਜੋ ਤੁਹਾਡੇ ਵਾਲ ਬਹੁਤ ਹੀ ਜਿਵੇਂ ਕਮਜ਼ੋਰ ਆ ਨਾ, ਸਟਰੋਂਗ ਹੋ ਜਾਣਗੇ। ਇਸ ਆਇਲ ਨੂੰ ਬਣਾ ਕੇ ਰੱਖੋ ਤੁਸੀਂ। ਇਹਨੂੰ 2 ਦਿਨ ਹੁਣ ਅਸੀਂ ਰੱਖਾਂਗੇ ਸਾਈਡ ਤੇ, ਫਿਰ ਮੈਂ ਇਹਨੂੰ ਕਿਸੇ ਵੀ ਕੱਚ ਦੀ ਬੋਟਲ ਦੇ ਵਿੱਚ ਸਟੋਰ ਕਰ ਲਾਂਗੀ ਜੀ। ਤੁਸੀਂ ਵੀ ਐਵੇਂ ਸਟੋਰ ਕਰਕੇ 2 ਦਿਨ, ਇਹਨੂੰ 2 ਦਿਨ ਰੱਖ ਕੇ ਸਟੋਰ ਕਰਕੇ ਰੱਖ ਲਓ। ਜਦੋਂ ਤੁਸੀਂ ਲਗਾਉਣਾ, ਉਦੋਂ ਤੁਸੀਂ ਲਗਾ ਲੈਣਾ, ਆਪਣੇ ਵਾਲਾਂ ਦੇ ਉੱਪਰ ਅਪਲਾਈ ਕਰ ਲੈਣਾ। ਜਦੋਂ ਲਗਾਉਣਾ, ਪਹਿਲਾਂ ਸ਼ੀਸ਼ੀ ਨੂੰ ਥੋੜ੍ਹਾ ਹਿਲਾ ਕੇ ਨਾ, ਜਿਵੇਂ ਉਹਦੇ ਵਿੱਚ ਤਿੰਨੇ ਚੀਜ਼ਾਂ ਇਹਦੇ ਵਿੱਚ ਪਈਆਂ ਹੋਈਆਂ ਥੋੜ੍ਹੀਆਂ ਮਿਕਸ ਹੋ ਜਾਣਗੀਆਂ, ਫਿਰ ਲਗਾਉਣਾ, ਆਪਣੇ ਵਾਲਾਂ ਦੇ ਉੱਪਰ ਅਪਲਾਈ ਕਰਨਾ ਅਸੀਂ। ਚੰਗੀ ਤਰ੍ਹਾਂ ਮਸਾਜ ਕਰਨੀ ਆ, 5-10 ਮਿੰਟ ਫਿਰ ਲੱਗਾ ਰਹਿਣ ਦੇਣਾ ਆ। ਫਿਰ ਸ਼ੈਂਪੂ ਕਰਕੇ ਤੁਸੀਂ ਧੋ ਲੈਣਾ। ਪੂਰੀ ਰਾਤ ਲੱਗਾ ਰਹਿਣ ਦੋਗੇ, ਸਵੇਰੇ ਧੋ ਲਿਓ ਆਪਣੇ ਵਾਲ ਤੇ ਵਧੀਆ ਹੋਣਗੇ। ਤੇ ਹਰਬਲ ਸ਼ੈਂਪੂ ਦੇ ਨਾਲ ਹੀ ਧੋਣਾ ਹੈ ਤੁਸੀਂ ਵਾਲਾਂ ਨੂੰ।
ਜੋ ਵੀ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰਿਆ ਕਰੋ, ਜੋ ਵੀ ਦੇਖ ਰਿਹਾ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।